ਚੱਲੇ ਨੇ ਬੰਦੇ ਕਣਕ ਕੱਟਣ ਬਰੌਂਗੇ। ਲਾਡੀ ਬਾਈ ਕਰਦਾ ਡਰਾਈਵਰੀ, ਲੱਡੂ ਲਾਈ ਫਿਰਦਾ ਐਨਕਾਂ ਦੇਖੋ ਆ। ਲਿਆ ਪੈਨੇ ਦੇ ਵਿੱਚ ਪੈਂਦੀ ਲਿਆ ਦੇਖ ਕੇ। ਇਹਨੇ ਵੀ ਲਿਆ ਰੀਪਰ ਕੇ ਐਸ ਦਾ, ਆਹੀ ਅੱਠ ਸੌ ਪਚਵੰਜਾ ਤੇ ਚਲਾਉਣਾ ਰੀਪਰ, ਸੋਲਾਂ ਦੇ ਟਾਇਰਾਂ 'ਚ ਆ ਇਹ। ਮਿੱਤਰੋ ਟਰਾਲੀਆਂ ਕੱਢਤੀਆਂ ਬਾਹਰ ਤੂੜੀ ਵਾਲੀਆਂ, ਇਹ ਚੱਲੀਆਂ ਨੇ ਕਰਾਲੀ ਨੂੰ। ਆਪਾਂ ਰੀਪਰ ਚਲਾਉਣਾ ਨਹੀਂ। ਇੱਕ ਹਰਵਿੰਦਰ ਨੂੰ ਚਾਹੀਦੀ ਆ ਤੇ ਇੱਕ ਹੋਰ ਵੀਰ ਨੂੰ ਚਾਹੀਦੀ ਆ ਜਿਹੜਾ ਟਰੈਕਟਰ ਲੈ ਕੇ ਆਇਆ। ਆ ਲਓ,
ਆ ਗਲੀ ਕੱਢੀ ਵੀ ਹੈ ਹੈ।
ਪਿਛਲੇ ਸਾਲ ਦੀਆਂ ਇੱਕਣੇ ਖੜੀਆਂ ਨੇ, ਓਕੇ ਦੀ ਰਿਪੋਰਟ ਜੀ। ਮਕਾਨ ਦੀ ਤਿਆਰੀ ਚੱਲਦੀ ਆ, ਨਿਊਆਂ ਨਾਲ ਕੱਢ ਲੀਆਂ ਤੇ ਅੱਜ ਬਾਬਾ ਜੀ ਦੀ ਕਰਾਉਣੀ ਆ ਅਰਦਾਸ। ਪਹੁੰਚ ਗਏ ਬਾਬਾ ਜੀ ਤੇ ਉਹ ਤੋਂ ਬਾਅਦ ਕੰਮ ਕਰਨਾ ਸਟਾਰਟ। ਲਓ
ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਮੈਂ ਪਾਇਆ, ਸਹਿਜ ਸਿੱਧੀ ਮਨ ਵਜੀ ਵਡਭਾਗੀ। ਰਾਗ ਰਤਨ ਪਰਵਾਰ ਕਲੀਆਂ ਸ਼ਬਦ ਬਾਣੀ ਅਨਹਦ ਸ਼ਬਦ ਵਡਭਾਗੀ ਹਰੀ ਕੇਰਾ। ਮਨ ਜਿਨੀ ਵਸਾਇਆ ਤਨ ਨਾਨਕ ਆਨੰਦ ਹੋਆ।
ਆ ਗਿਆ ਆ ਗਿਆ।
ਸਤਿਗੁਰੂ ਮੈਂ ਪਾਇਆ ਮਨ ਮੇਰੇ ਸਦਾ ਰਹੋ ਨਾਲ ਹਰ ਨਾਲ ਰਹੋ ਮਨ ਮੇਰੇ ਦੁਖ ਸਭ ਵਿਸਾਰ ਨਾਨਕ ਕਰੀ ਤੇਰਾ ਘਰ ਸਭ ਪਰਿਵਾਰ ਨਾਨਕ। ਸਭਨਾ ਗੱਲਾਂ ਸਿਮਰਤ ਸਵਾਦ ਸੂਖੀ ਮਨ ਵਿਸਾਰ ਕੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ। ਸਾਚ ਕੀ ਸਭ ਦਾ ਪਿਆਰ ਦਾ ਤੇਰਾ ਘਰ ਤਾਂ ਤੇਰਾ ਸਭ ਕਿਛ ਹੈ। ਇਸ ਗੁਰ ਸੁ ਪਾਵੇ ਸਦਾ ਸਿਫਤ ਸਲਾਹ ਤਿਨ ਨਾਮ ਮਨ ਸਾਧੂ ਨਾਮ ਜਿਨ ਕੈ ਮਨ ਵਸਿਆ। ਵਾਜੀ ਸ਼ਬਦ ਗੁਣ ਨਾਨਕ ਸਭ ਸਾਹਿਬ ਪਿਆਰ ਦਾ ਤੇਰਾ ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਹਰੀ ਸਭ ਮਨ ਆਈ ਵਸਿਆ। ਜਿਨ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਤੇ ਗੁਰੂ ਵਡਿਆਈਆਂ। ਕਹ ਨਾਨਕ ਸੁਣੋ ਸੰਤ ਸਭ ਕਰੇ ਪਿਆਰ ਸਾਚਾ ਨਾਮ ਮੇਰਾ ਆਧਾਰ। ਬਾਜੀ ਤਾਰੀ ਸਭ ਕਰ ਸੁਭਾਗੈ ਕਰ ਸੁਭਾਗੈ ਸ਼ਬਦ ਵਾਜੀ ਕਲਾ ਜਿਤ ਕਰ ਧਾਰੀਆ। ਪੰਜ ਤੱਤ ਵਾਸ ਕੀਤੇ ਕਲ ਪੈਂਤ ਤੁਮਾਰਿਆ। ਤੁਰ ਕਰਮ ਪਾਇਆ ਪੂਜਨ ਕਉ ਸੇ ਨਾਮ ਹਰ ਮੈਂ ਲਾਗੀ। ਕਹ ਨਾਨਕ ਐ ਸੁਖ ਹੋਆ। ਭਾਗੀ ਸ਼ਬਦ ਵਾਜੀ ਆਨੰਦ ਸੁਣੋ ਭਾਗੀ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪਰ ਪਾਇਆ। ਉਤਰੇ ਸਗਲ ਵਿਸੂਰੇ ਦੂਖ ਰੋਗ ਸੰਤਾਪ ਉਤਰੇ ਸੁਣੋ ਸੱਚੀ ਬਾਣੀ। ਸੰਤ ਪਰ ਕਰ ਪੂਰ ਗੁਰ ਤੇ ਜਾਣੀ। ਸੁਣ ਤੇ ਪੁਨੀਤ ਕਾ ਹਿਰਦੇ ਪੋਇਤ ਸਤਿਗੁਰ ਰਹਾ ਭਰਪੂਰੇ ਬਿਨ ਬੰਦ ਨਾਮ ਗੁਰ ਚਰਨ ਲਾਗੀ। ਵਾਜੀ ਅਨਹਦ ਤੂਰੇ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ ਗੁਰੂ ਅੰਗਦ ਗੁਰ ਤੇ ਅਮਰਦਾਸ। ਰਾਮਦਾਸ ਹੋਈ ਸਹਾਇ ਅਰਜਨ ਹਰਿ ਗੋਬਿੰਦ ਸਿੰਘ।
ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈ ਸਮੁੱਚੇ ਸਭ ਦੁੱਖ ਜਾਈ, ਤੇਗ ਬਹਾਦਰ ਸਿਮਰਿਆ ਘਰ ਨਾਮ ਗਾਵੇ ਧਾਈ। ਸਭ ਥਾਈਂ ਹੋਈ ਸਹਾਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਸਭ ਥਾਈਂ ਹੋਈ ਸਹਾਈ ਸਭ ਖਾਲਸਾ ਜੀ। ਦਿਓ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦਾ ਧਿਆਨ ਧਰ ਕੇ ਬੋਲੋ ਜੀ।
ਸ਼੍ਰੀ ਵਾਹਿਗੁਰੂ।
ਸਤਿਗੁਰਾਂ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਟੀਆਂ ਚੱਕੀਆਂ, ਆਪਣੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਬਹਾਦਰ ਦੇਗ ਸੁਣ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕੀਤੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਸ਼੍ਰੀ ਵਾਹਿਗੁਰੂ।
ਵਾਹਿਗੁਰੂ। ਸਿੰਘਾਂ ਸਿੰਘਣੀਆਂ ਨੂੰ ਧਾਰਮਿਕ ਸੀ ਦਿੱਤੇ, ਬਾਣੀਆਂ ਬਣਾਈਆਂ, ਕੋਠੀਆਂ ਬਣਾਈਆਂ, ਚਰਖੜੀਆਂ ਚੜ੍ਹ ਆ ਨਾਰਿਆਂ ਨਾਲ ਚਲਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀ ਕੀਤੀਆਂ, ਧਰਮ ਨਾਲੇ ਮਿੱਠਾ ਭਾਣਾ ਵਰਤੇ ਮੰਨਿਆ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ।
ਸ਼੍ਰੀ ਵਾਹਿਗੁਰੂ।
ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤਾਵ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ ਜਹਾਂ ਜਹਾਂ ਖਾਲਸਾ ਜੀ ਤਾਂ ਕਰੇ ਸ਼ਰਾਇ ਦੇ ਤੇ ਫਤਿਹ ਗੁਰੂ ਭਾਈ ਪੰਥ ਜੀ ਸ੍ਰੀ ਸਾਹਿਬ ਜੀ ਸਾਈ ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ।
ਸ਼੍ਰੀ ਵਾਹਿਗੁਰੂ।
ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਸਾਹ ਦਾਨ, ਭੋਗ ਦਾ ਦਾਨ, ਅੰਮ੍ਰਿਤਸਰ ਦਾ ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦਾ ਸੀਸ ਨਾਮ ਚੌਂਕੀਆਂ ਚੜ੍ਹਦੇ ਹੁੰਦੇ ਜੁਗੋ ਜੁਗ ਧਰਮ ਕਾ ਜੈਕਾਰ ਬੋਲੋ ਜੀ।
ਸ਼੍ਰੀ ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ ਜੀ, ਮਤ ਉੱਚੀ ਮਤ ਰਾਖਾ ਅਕਾਲ ਪੁਰਖ ਵਾਹਿਗੁਰੂ ਨਿਮਾਣਿਆਂ ਦੀ ਮਾਨ ਤਾਣ ਤਨ ਧਿਆਨ ਜੋਗੀਆਂ ਆਸਮਾਂ ਦੇ ਆਸਰੇ ਤੇਰਿਆਂ ਤਿੰਨ ਤੱਕ ਤਿੰਨ ਤੱਕ ਨਿਗਰ ਤਿੰਨ ਨਿਗਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਆਪ ਜੀ ਦੇ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਹੈ। ਖਾਲਸੇ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਗੁਰੂ ਘਰ ਦੇ ਪ੍ਰੀਤਵਾਨ ਭਾਈ ਸਾਹਿਬ ਬਲਦੇਵ ਕੁਮਾਰ ਜੀ ਸਮੂਹ ਪਰਿਵਾਰ ਨਵੇਂ ਮਕਾਨ ਪਾਉਣ ਲੱਗੇ ਹਨ। ਮਹਾਰਾਜ ਜੀ ਨਵੇਂ ਮਕਾਨ ਦੀ ਖੁਸ਼ੀ ਦੇ ਸੰਬੰਧ ਵਿੱਚ ਪਰਿਵਾਰ ਵੱਲੋਂ ਮਿੱਠਾ ਪ੍ਰਸਾਦ, ਕੜਾਹ ਪ੍ਰਸਾਦ ਦੀ ਦੇਗ ਹਾਜ਼ਰ ਹੈ, ਭੋਗ ਲਾਓ ਜੀ। ਕਰੀ ਪਾਕ ਸਾਲ ਸੋਚ ਪਵਿੱਤਰਾ ਹੂੰ ਲਾਵੋ ਭੋਗ ਹਰਾਈ। ਲੱਗਿਆ ਭੋਗ ਸਭ ਕੁਛ ਵਰਤੀ ਸੰਗਤ ਨੂੰ ਪਾਉਣ ਦੀ ਆਗਿਆ ਦਿਓ। ਜੋ ਆਪ ਜੀ ਦਾ ਪ੍ਰਸ਼ਾਦ ਛਕਿਆ ਛਕਿਆ ਸੋ ਆਪ ਸਭ ਨਾਮ ਲੈ ਕੇ ਚਰਨਾਂ ਦੇ ਨਾਲ ਜੋੜੇ ਆਨੰਦ ਸਾਹਿਬ ਦੇ ਪਾਠ ਦੀ ਅਰਦਾਸ ਸਰਬੰਸ ਆਪ ਜੀ ਨਿਰਮਾਣ ਕਰੇ। ਸੇਵਕਾਂ ਨੂੰ ਮੀਂਹ ਪੱਥਰ ਰੱਖਣ ਦੀ ਆਗਿਆ ਬਖਸ਼ਿਸ਼ ਕਰੋ। ਕੋਈ ਵਿਘਨ ਨਾ ਆਵੇ, ਲੇਬਰ ਤੇ ਮੇਰਾ ਭਰਿਆ ਰੱਖਿਓ, ਸੰਗਤ ਤੇ ਪਰਿਵਾਰ ਤੇ ਮੇਰਾ ਭਰਿਆ ਰੱਖਿਓ। ਚੜ੍ਹਦੀ ਕਲਾ ਕਰੋ, ਚੜ੍ਹਦੀ ਕਲਾ ਕਾਰਜ ਰਾਸ ਕਰੋ ਜੀ। ਆਗਿਆ ਦਓ, ਆਗਿਆ ਦਓ ਜੀ, ਆਗਿਆ ਦਓ। ਕਰ ਜੋਗੀ ਕੰਮ ਸਵਾਰ ਆਖੀਏ ਕਾਰਜ ਦੇ ਸਵਾਰ। ਸਤਿਗੁਰ ਸੱਚ ਸਾਖੀਐ, ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ। ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ, ਨਾਨਕ ਹਰਿ ਗੁਣ ਗਾਏ ਲੱਖ ਚੁਰਾਸੀ ਆਖੀਐ। ਧੰਨ ਗੁਰੂ ਨਾਨਕ ਨਾਮ ਚੜ੍ਹਦੀ ਹੋਵੇ ਕਲਾ ਤੇਰੇ ਭਾਣੇ।
ਸਰਬੱਤ ਦਾ ਭਲਾ। ਵਾਹਿਗੁਰੂ ਜੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ ਵਾਹਿਗੁਰੂ ਜੀ।
ਚਲੋ।
ਵਾਹਿਗੁਰੂ ਸਤਿਨਾਮ।
ਰੱਖੀ।
ਵਾਹਿਗੁਰੂ ਸਤਿਨਾਮ।
ਕਿਸ
ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ।
ਆਸਾ ਜੁਗਾ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ।
ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਸੱਚ, ਨਾਨਕ ਹੋਸੀ ਸੱਚ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਸਤਨਾਮ ਸ਼੍ਰੀ
ਵਾਹਿਗੁਰੂ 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 ਵਾਹਿਗੁਰੂ। ਕੀਤਾ ਲੋੜੀਐ ਕੰਮ ਸੋ ਹਰਿ ਕੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਆਖੀਐ। ਸੰਤਾਂ ਸੰਗ ਮੈਦਾਨ ਵਿਚ ਆਖੀਐ, ਸਭ ਕੰਜ ਮਿਹਰਬਾਨ ਦਾਸ ਆਖੀਐ। ਨਾਨਕ ਹਰਿ ਗੁਣ ਗਾਵਣ ਦਾਸ ਆਖੀਐ। ਕੀਤਾ ਲੋੜੀਐ ਕੰਮ ਸੋ ਹਰਿ ਕੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਆਖੀਐ। ਸੰਤਾਂ ਸੰਗ ਮੈਦਾਨ ਵਿਚ ਆਖੀਐ, ਮਿਹਰਬਾਨ।
ਹਾਂਜੀ, ਵਿਸਾਖੀ ਦੀਆਂ ਪਹਿਲਾਂ ਤਾਂ ਸਾਰਿਆਂ ਨੂੰ ਮੁਬਾਰਕਾਂ। ਸਭ ਦੀ ਫਸਲ ਸੁੱਖੀ ਸਾਂਦੀ ਘਰੇ ਪਹੁੰਚ ਜਾਵੇ। ਬਹੁਤ ਮਿਹਨਤਾਂ ਕਰੀਆਂ ਨੇ ਕਿਸਾਨ ਭਰਾਵਾਂ ਨੇ। ਪਰਮਾਤਮਾ ਉੱਤੇ ਰੰਗ ਦੇਖੋ ਬਦਲ ਰਿਹਾ। ਅੱਜ ਤੇਰਾਂ ਤਰੀਕ ਹੈ, ਬਚਾਓ ਰੱਖੀ ਸਾਰੇ ਏਰੀਏ 'ਚ। ਬਹੁਤ ਮਿਹਨਤਾਂ ਕਰੀਆਂ ਨੇ ਕਿਸਾਨ ਭਰਾਵਾਂ ਨੇ। ਸਭ ਆਸਾਂ ਇਹਦੇ 'ਤੇ ਹੀ ਹੁੰਦੀਆਂ ਨੇ। ਸਭ ਨੇ ਖਰਚੇ ਆਪੋ ਆਪਦੇ ਕਰੇ ਵੇ ਨੇ ਤੇ ਸਭ ਆਸਾਂ ਫਸਲ 'ਤੇ ਹੀ ਹੁੰਦੀਆਂ ਨੇ ਵੀ ਆਊਗੀ, ਆਹ ਕਰਾਂਗੇ, ਆਹ ਕਰਾਂਗੇ। ਸਭ ਦਾ ਉਮੀਦਾਂ ਨੇ ਫਸਲ 'ਤੇ। ਬਚਾਓ ਰੱਖੀ ਪਰਮਾਤਮਾ, ਇੱਕ ਨੇ ਟਲ ਟੁਲ ਜਾ, ਕਿਧਰੇ ਲੰਘ ਜਾ, ਦੇ ਦੇ ਆ ਵੀਹ ਦਿਨ ਹੁਣ ਤਾਂ। ਬਾਕੀ ਟਰਾਂਸਫਾਰਮਾਂ ਦੇ ਕੋਲੋਂ ਭਰਾਵੋ, ਜੇ ਕਿਸੇ ਦੇ ਖੇਤ 'ਚ ਹੈਗਾ ਤਾਂ ਆਪਣੀ ਕਣਕ ਵੱਢ ਕੇ ਜਗ੍ਹਾ ਸਾਫ਼ ਰੱਖੋ। ਹਵਾ ਹਵਾ ਹਨੇਰੀ ਨੂਰੀ ਚੱਲਦੀ ਰਹਿੰਦੀ ਹੈ ਤੇ ਲਾਈਟ ਕਈ ਵਾਰੀ ਜਾਨਵਰਾਂ ਦੇ ਕਾਰਨ ਕਾਰਵਾਈ ਹੋ ਜਾਂਦੀ ਆ। ਇਹ ਜ਼ਰੂਰ ਟਰਾਂਸਫਾਰਮ ਟਰਾਂਸਫਾਰਮਾਂ ਕੋਲੋਂ ਵੱਢੋ, ਪਰੇ ਰੱਖੋ ਚੱਕ ਕੇ ਉੱਥੋਂ। ਬਚਾਓ ਦੇ ਵਿੱਚ ਬਚਾਓ ਆ ਮਿੱਤਰੋ।